ਵਡਹੰਸੁ ਮਹਲਾ ਤੀਜਾ ਅਸਟਪਦੀਆ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਸੱਚੀ ਬਾਣੀ ਸੱਚ ਧੁਨਿ ਸੱਚ ਸ਼ਬਦ ਵਿਚਾਰਾ। ਅਨਦਿਨੁ ਸੱਚ ਸਲਾਹਣਾ ਧੰਨ ਧੰਨ ਵਡਭਾਗ ਹਮਾਰਾ। ਮਨ ਮੇਰੇ ਸਾਚੇ ਨਾਮ ਵਿਟਹੁ ਬਲਿ ਜਾਉ। ਦਾਸਨ ਦਾਸਾ ਹੋਇ ਰਹੇ ਤਾਂ ਪਾਵੇ ਸੱਚਾ ਨਾਉ। ਰਹਾਉ। ਜਿਹਵਾ ਸੱਚੀ ਸੱਚ ਰਤੀ ਧਨ ਮਨ ਸੱਚਾ ਹੋਏ। ਬਿਨ ਸਾਚੇ ਹੋਰ ਸਲਾਹਣਾ ਜਾਸੇ ਜਨਮ ਸਭ ਖੋਏ। ਸੱਚ ਖੇਤੀ ਸੱਚ ਬੀਜਣਾ ਸਾਚਾ ਵਪਾਰਾ। ਅਨਦਿਨੁ ਲਾਹਾ ਸਚ ਨਾਮ ਧਨ ਭਗਤ ਭਰੇ ਭੰਡਾਰਾ। ਸੱਚ ਖਾਣਾ ਸੱਚ ਪਹਿਨਣਾ ਸੱਚ ਟੇਕ ਹਰਿ ਨਾਉ। ਜਿਸਨੋ ਬਖਸ਼ੇ ਤਿਸ ਮਿਲੇ ਮਹਿਲੀ ਪਾਏ ਥਾਉ। ਆਵੇ ਸੱਚੇ ਜਾਵੇ ਸੱਚੇ ਫਿਰ ਜੂਨੀ ਮੂਲ ਨ ਪਾਹੇ। ਗੁਰਮੁਖ ਦਰ ਸਾਚੇ ਸਚਿਆਰ ਹੈ ਸਾਚੇ ਮਾਹਿ ਸਮਾਏ। ਅੰਤਰ ਸੱਚਾ ਮਨ ਸੱਚਾ ਸੱਚੀ ਸਿਫਤਿ ਸੁਨਾਏ। ਸੱਚੇ ਥਾਨਿ ਸੱਚ ਸਲਾਹਣਾ ਸਤਿਗੁਰ ਬਲਿਹਾਰੇ ਜਾਉ। ਸੱਚ ਵੇਲਾ ਮੂਰਤਿ ਸੱਚ ਜਿਤੁ ਸੱਚੇ ਨਾਲ ਪਿਆਰ। ਸੱਚ ਵੇਖਣਾ ਸੱਚ ਬੋਲਣਾ ਸੱਚਾ ਸਭ ਆਕਾਰ। ਨਾਨਕ ਸੱਚੇ ਮੇਲੇ ਤਾਂ ਮਿਲੇ। ਆਪੇ ਲਏ ਮਿਲਾਏ। ਜਿਉ ਭਾਵੇ ਤਿਉ ਰਾਖਸੀ ਆਪੇ ਕਰੇ ਰਜਾਏ। ਵਡਹੰਸੁ ਮਹਲਾ ਤੀਜਾ। ਮਨੁਆ ਦੇਹ ਤਿਸ ਧਾਵਦਾ ਉਹ ਕੈਸੇ ਹਰਿ ਗੁਣ ਗਾਵੇ। ਇੰਦਰੀ ਵਿਆਪਿ ਰਹੀ ਅਧਿਕਾਈ ਕਾਮ ਕ੍ਰੋਧ ਨਿਤ ਸੰਤਾਵੇ। ਵਾਹੋ ਵਾਹੋ ਸਹਿਜੇ ਗੁਣ ਰਵੀਜੇ ਰਾਮ ਨਾਮ ਇਸ ਜੁਗ ਮਹਿ ਦੁਰਲਭ ਹੈ। ਗੁਰਮਤਿ ਹਰਿ ਰਸ ਪੀਜੇ। ਰਹਾਉ। ਸ਼ਬਦ ਚੀਨ ਮਨ ਨਿਰਮਲ ਹੋਵੇ ਤਾਂ ਹਰਿ ਕੇ ਗੁਣ ਗਾਵੇ। ਗੁਰਮਤਿ ਆਪੇ ਆਪ ਪਛਾਣੇ ਤਾਂ ਨਿਜ ਘਰ ਵਾਸਾ ਪਾਵੇ। ਏ ਮਨ ਮੇਰੇ ਸਦਾ ਰੰਗ ਰਾਤੇ ਸਦਾ ਹਰਿ ਕੇ ਗੁਣ ਗਾਓ। ਹਰਿ ਨਿਰਮਲ ਸਦਾ ਸੁਖ ਦਾਤਾ ਮਨ ਚਿੰਦਿਆ ਫਲ ਪਾਓ। ਹਮ ਨੀਚ ਸੇ ਉਤਮ ਭਏ ਹਰਿ ਕੀ ਸਰਣਾਈ। ਪਾਥਰ ਡੁਬਦਾ ਕਾਢ ਲੀਆ ਸਾਚੀ ਵਡਿਆਈ। ਬਿਖ ਸੇ ਅੰਮ੍ਰਿਤ ਭਏ ਗੁਰਮਤਿ ਬੁੱਧ ਪਾਈ। ਅਕੋ ਪਰਮਲ ਭਏ ਅੰਤਰ ਵਾਸਨਾ ਵਸਾਈ। ਮਾਨਸ ਜਨਮ ਦੁਰਲੰਭ ਹੈ ਜਗ ਮਹਿ ਖਟਿਆ। ਆਏ ਪੂਰੇ ਭਾਗ ਸਤਿਗੁਰ ਮਿਲੇ ਹਰਿ ਨਾਮ ਧਿਆਏ। ਮਨਮੁਖ ਭੂਲੇ ਬਿਖ ਲਗੇ ਅਹਿਲਾ ਜਨਮ ਗਵਾਇਆ। ਹਰਿ ਕਾ ਨਾਮ ਸਦਾ ਸੁਖ ਸਾਗਰ ਸਾਚਾ ਸ਼ਬਦ ਨ ਭਾਇਆ। ਮੁਖੋਂ ਹਰਿ ਹਰਿ ਸਭ ਕੋ ਕਰੇ ਵਿਰਲੇ ਹਿਰਦੇ ਵਸਾਇਆ। ਨਾਨਕ ਜਿਨ ਕੇ ਹਿਰਦੇ ਵਸਿਆ ਮੋਖ ਮੁਕਤ ਤਿਨ ਪਾਇਆ। ਵਡਹੰਸੁ ਮਹਲਾ ਪਹਿਲਾ। ਛੰਤ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਕਾਇਆ ਕੂੜ ਵਿਗਾੜ ਕਾਹੇ ਨਾਈਏ ਨਾਤਾ ਸੋ ਭਲਵਾਨ ਸੱਚ ਕਮਾਈਏ।
ਸਾਚਾ ਅੰਦਰ ਹੋਏ ਸਾਚਾ ਤਾਮ ਸਾਚਾ ਪਾਈਏ। ਲਿਖੇ ਬਾਝੋਂ ਸੁਰਤਿ ਨਾਹੀ ਬੋਲ ਬੋਲ ਗਵਾਈਏ। ਜਿਥੇ ਜਾਇ ਬਹੀਏ ਭਲਾ ਕਹੀਏ ਸੁਰਤਿ ਸ਼ਬਦ ਲਖਾਈਏ। ਕਾਇਆ ਕੂੜ ਵਿਗਾੜ ਕਾਹੇ ਨਾਈਏ। ਤਾਂ ਮੈਂ ਕਹਿਆ ਕਹਿਣ ਜਾਂ ਤੁਝੇ ਕਹਾਇਆ। ਅੰਮ੍ਰਿਤ ਹਰਿ ਕਾ ਨਾਮ ਮੇਰੇ ਮਨ ਭਾਇਆ। ਨਾਮ ਮੀਠਾ ਮਨਿ ਲਾਗਾ ਦੂਖ ਡੇਰਾ ਢਾਇਆ। ਸੂਖ ਮਨ ਮੈ ਆਏ ਵਸਿਆ ਜਾਮ ਤੈ ਫੁਰਮਾਇਆ। ਨਦਰ ਤੁਧ ਅਰਦਾਸ ਮੇਰੀ ਜਿਨਿ ਆਪ ਉਪਾਇਆ। ਤਾਂ ਮੈਂ ਕਹਿਆ ਕਹਿਣ ਜਾਂ ਤੁਝੇ ਕਹਾਇਆ। ਵਾਰੀ ਖਸਮ ਕਢਾਇ ਕਿਰਤ ਕਮਾਵਣਾ। ਮੰਦਾ ਕਿਸੇ ਨ ਆਖ ਝਗੜਾ ਪਾਵਣਾ। ਨਹਿ ਪਾਏ ਝਗੜਾ ਸੁਆਮ ਸੇਤੀ ਆਪ ਆਪ ਵਿਆਵਣਾ। ਜਿਸ ਨਾਲ ਸੰਗਤ ਕਰ ਸਰੀਕੀ ਜਾਇ ਕਿਆ ਰਵਾਵਣਾ। ਜੋ ਦੇ ਸਹਿਣਾ ਮਨਿ ਕਹਿਣਾ ਆਖ ਨਾਹੀ ਵਾਵਣਾ। ਵਾਰੀ ਖਸਮ ਕਢਾਇ ਕਿਰਤ ਕਮਾਵਣਾ। ਸਭ ਉਪਾਇਨ ਆਪ ਆਪੇ ਨਦਰ ਕਰੇ। ਕੌੜਾ ਕੋਇ ਨ ਮਾਂਗੇ ਮੀਠਾ ਸਭ ਕੋਇ ਮੀਠਾ ਮੰਗ ਦੇਖੇ। ਖਸਮ ਭਾਵੇ ਸੋ ਕਰੇ। ਕਿਛ ਪੁੰਨ ਦਾਨ ਅਨੇਕ ਕਰਣੀ ਤਾਮ ਤੁਲ ਨ ਸਮਸਰੇ। ਨਾਨਕਾ ਜਿਸ ਨਾਮ ਮਿਲਿਆ ਕਰਮ ਹੋਆ ਧੁਰ ਕਦੇ। ਸਭ ਉਪਾਇਨ ਆਪ ਆਪੇ ਨਦਰ ਕਰੇ। ਵਡਹੰਸੁ ਮਹਲਾ ਪਹਿਲਾ। ਕਰੋ ਦਇਆ ਤੇਰਾ ਨਾਮ ਵਖਾਣਾ। ਸਭ ਉਪਾਈਏ ਆਪ ਆਪੇ ਸਰਬ ਸਮਾਣਾ। ਸਰਬੇ ਸਮਾਣਾ ਆਪ ਤੁਹਿ ਉਪਾਏ ਧੰਦੇ ਲਾਈਆ। ਇਕ ਤੁਝ ਹੀ ਕੀਏ ਰਾਜੇ ਇਕ ਨ ਭਿਖ ਗਵਾਈਆ। ਲੋਭ ਮੋਹ ਤੁਝ ਕੀਆ ਮੀਠਾ ਇਤ ਭਰਮ ਭੁਲਾਣਾ। ਸਦਾ ਦਇਆ ਕਰੋ ਆਪਣੀ ਤਾਮ ਨਾਮ ਵਖਾਣਾ। ਨਾਮ ਤੇਰਾ ਹੈ ਸਾਚਾ ਸਦਾ ਮੈਂ ਮਨ ਭਾਣਾ। ਦੁਖ ਗਿਆ ਸੁਖ ਆਇਆ ਸਮਾਣਾ। ਗਾਵਨ ਸੁਰ ਨਰ ਸੁਘੜ ਸੁਜਾਣਾ। ਸੁਰ ਨਰ ਸੁਘੜ ਸੁਜਾਨ ਗਾਵੇ ਜੋ ਤੇਰੇ ਮਨ ਭਾਵੇ। ਮਾਇਆ ਮੋਹਿ ਚੇਤੇ ਨਾਹੀ ਅਹਿਲਾ ਜਨਮ ਗਵਾਵੇ। ਇਕ ਮੂਲ ਮੁਗਧ ਨ ਚੇਤੇ ਮੂਲੇ ਜੋ ਆਇਆ ਤਿਸ ਜਾਣਾ। ਨਾਮ ਤੇਰਾ ਸਦਾ ਸਾਚਾ ਸੋਈ ਮੈਂ ਮਨ ਭਾਣਾ। ਤੇਰਾ ਵਖਤ ਸੁਹਾਵਾ ਅੰਮ੍ਰਿਤ ਤੇਰੀ ਬਾਣੀ। ਸੇਵਕ ਸੇਵੈ ਭਾਉ ਕਰ ਲਾਗਾ। ਸਭ ਪ੍ਰਾਣੀ ਤਿਨਾ ਲਾਗਾ ਜਿਨੀ ਅੰਮ੍ਰਿਤ ਪਾਇਆ। ਨਾਮ ਤੇਰੇ ਜੋਇ ਰਾਤੇ ਨਿਤ ਚੜੇ। ਸਿਵਾਇ ਕਰਮ ਧਰਮ ਨ ਹੋਏ ਸੰਜਮ ਜਾਮ ਨ ਏਕ ਪਛਾਣੀ। ਵਖਤ ਸੁਹਾਵਾ ਸਦਾ ਤੇਰਾ ਅੰਮ੍ਰਿਤ ਤੇਰੀ ਬਾਣੀ।
ਹਉ ਬਲਿਹਾਰੀ ਸਾਚੇ ਨਾਵੇ, ਰਾਜ ਤੇਰਾ ਕਬਹੂ ਨ ਜਾਵੇ। ਰਾਜੁ ਤੈ ਤੇਰਾ ਸਦਾ ਨਿਹਚਲ, ਇਹੋ ਕਬਹੂ ਨ ਜਾਵੇ। ਚਾਕਰ ਤੈ ਤੇਰਾ ਸੋਈ ਹੋਵੇ, ਜੋ ਸਹਿਜ ਸਮਾਵੇ। ਦੁਸ਼ਮਨ ਤੈ ਦੁਖ ਨ ਲਗੇ, ਮੂਲੇ ਪਾਪ ਨੇੜ ਨ ਆਵੇ। ਹਉ ਬਲਿਹਾਰੀ ਸਦਾ ਹੋਵਾ ਏਕ ਤੇਰੇ ਨਾਵੇ। ਜੁਗੁ ਜੁਗੰਤਰ ਭਗਤ ਤੁਮਾਰੇ, ਕੀਰਤ ਕਰੇ ਸੁਆਮੀ ਤੇਰੇ ਦੁਆਰੇ। ਜਪੁ ਤਾਂ ਸਾਚਾ ਏਕ ਮੁਰਾਰੇ, ਸਾਚਾ ਮੁਰਾਰੇ ਤਾਮ ਜਾਪੇ ਜਾਮ ਮਨ ਵਸਾਵੇ। ਭਰਮ ਭੁਲਾਵੇ ਤੁਝੇ ਕੀਆ, ਜਾਮ ਇਹੋ ਚੁਕਾਵੇ। ਗੁਰ ਪ੍ਰਸਾਦੀ ਕਰੋ ਕਿਰਪਾ, ਲੇਹੁ ਜਮੋ ਉਬਾਰੇ। ਜੁਗ ਜੁਗੰਤਰ ਭਗਤ ਤੁਮਾਰੇ, ਵੱਡੇ ਮੇਰੇ ਸਾਹਿਬਾ ਅਲਖ ਅਪਾਰਾ। ਕਿਉ ਕਰ ਕਰੋ ਬੇਨੰਤੀ, ਹਉ ਆਖ ਨ ਜਾਣਾ। ਨਦਰ ਕਰੇ ਤਾਂ ਸਾਚ ਪਛਾਣਾ, ਸਾਚੋ ਪਛਾਣਾ ਤਾਮ ਤੇਰਾ ਜਾਮ ਆਪ ਬੁਝਾਵੇ। ਦੁਖ ਭੂਖ ਸੰਸਾਰ ਕੀਏ ਸਹਸਾ ਇਹੋ ਚੁਕਾਵੇ। ਬਿਨਵੰਤ ਨਾਨਕ ਜਾਏ ਸਹਸਾ, ਬੂਝੇ ਗੁਰ ਵਿਚਾਰਾ। ਵੱਡਾ ਸਾਹਿਬ ਹੈ ਆਪ ਅਲਖ ਅਪਾਰਾ। ਤੇਰੇ ਬੰਕੇ ਲੋਇਣ ਦੰਤ ਰਸਾਲਾ, ਸੋਹਿਣੇ ਨੱਕ ਜਿਨ ਲੰਬੜੇ ਵਾਲਾ। ਕੰਚਨ ਕਾਇਆ ਸੋਹਿਣੇ ਕੀ ਢਾਲਾ, ਸੁਵੰਨ ਢਾਲਾ ਕ੍ਰਿਸ਼ਨ ਮਾਲਾ। ਜਪੋ ਤੁਸੀਂ ਸਹੇਲੀਓ, ਜਮ ਦੁਆਰ ਨ ਹੋਊ ਖੜੀਆ ਸਿੱਖ ਸੁਣੋ ਮਹੇਲੀਓ। ਹੰਸ ਹੰਸਾ ਬਗ ਬਗਾ ਲਹੇ ਮਨ ਕੀ ਜਾਲਾ, ਬੰਕੇ ਲੋਇਣ ਦੰਤ ਰਸਾਲਾ। ਤੇਰੀ ਚਾਲ ਸੁਹਾਵੀ ਮਧੋ ਰਾੜੀ ਬਾਣੀ, ਕੁਹਕਨ ਕੋਕਲਾ ਤਰਲ ਜੁਆਣੀ, ਤਰਲਾ ਜੁਆਣੀ ਆਪ ਭਾਣੀ। ਇੱਛ ਮਨ ਕੀ ਪੂਰੀਏ ਸਾਰੰਗ ਜਿਉ ਪਗ ਧਰੇ, ਠਿਮ ਠਿਮ ਆਪ ਆਪ ਸੰਧੂਰੇ। ਸ੍ਰੀ ਰੰਗ ਰਾਤੀ ਫਿਰੇ ਮਾਤੀ, ਉਦਕ ਗੰਗਾ ਵਾਣੀ। ਬਿਨਵੰਤ ਨਾਨਕ ਦਾਸ ਹਰਿ ਕਾ, ਤੇਰੀ ਚਾਲ ਸੁਹਾਵੀ ਮਧੋ ਰਾੜੀ ਬਾਣੀ। ਬਿਨਵੰਤ ਨਾਨਕ ਦਾਸ ਹਰਿ ਕਾ, ਤੇਰੀ ਚਾਲ ਸੁਹਾਵੀ ਮਧੂ ਰਾੜੀ ਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।